Zoomato ਤੇ ਅੱਧੀ ਰਾਤ ਨੂੰ ਫੂਡ ਸਪਲਾਈ ਕਰਨ ਜਾਂਦੇ ਹੋ ਤਾਂ ਵੀਡੀਓ ਦੇਖ ਲਓ, ਤੁਸੀਂ ਸਾਵਧਾਨ ਹੋ ਜਾਓ। ਇਹ ਨੌਜਵਾਨਾਂ ਨੂੰ ਅੱਧੀ ਰਾਤ ਨੂੰ ਪੈ ਗਏ ਸੀ ਮੁਸਟੰਡੇ ਬਦਮਾਸ਼, ਲੇਕਿਨ ਇਹਨਾਂ ਮੁੰਡਿਆਂ ਦੀ ਦਲੇਰੀ ਦੇਖੋ, ਇਹਨਾਂ ਨੇ ਤਿੰਨ ਜਾਣਿਆਂ ਨੂੰ ਫੜ ਕੇ ਫੇਰੀ ਜੁੱਤੀ ਤੇ ਕਰਤਾ ਪੁਲਿਸ ਦੇ ਹਵਾਲੇ। ਲੇਕਿਨ ਵੱਡੇ ਸਵਾਲ ਵੀ ਚੁੱਕੇ ਆ ਤੇ ਅਸੀਂ ਅੱਧੇ ਘੰਟੇ ਤੋਂ ਪਰੇਸ਼ਾਨ ਆ, ਪੁਲਿਸ ਵਾਲੇ ਲੇਟ ਆਉਂਦੇ ਪਏ ਨੇ। ਅਸੀਂ ਉਹਨਾਂ ਨੂੰ ਕਹਿ ਰਹੇ ਨੇ ਇਹਨਾਂ ਉੱਤੇ ਬਣਦੀ ਕਾਰਵਾਈ ਕਰੋ, ਲੇਕਿਨ ਉਹ ਕਿੰਤੂ ਪਰੰਤੂ ਕਰਦੇ ਪਏ ਨੇ। ਲੇਕਿਨ ਉੱਤੇ ਪੁਲਿਸ ਨਾਲ ਜਦੋਂ ਗੱਲ ਕੀਤੀ ਗਈ ਕਿ ਉਹਨਾਂ ਵੱਲੋਂ ਕਿਹਾ ਗਿਆ ਸੀ ਇਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਕਿ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ, ਲੇਕਿਨ ਕਿਤੇ ਕਿਤੇ ਉਹ ਨੌਜਵਾਨ ਕਾਫੀ ਜਿਹੜੇ ਪਰੇਸ਼ਾਨ ਨਜ਼ਰ ਆਉਂਦੇ ਪਏ ਜਿਨ੍ਹਾਂ ਨਾਲ ਇਹ ਹਾਦਸਾ ਵਾਪਰਿਆ ਗਿਆ। ਉਹਨਾਂ ਦਾ ਕਹਿਣਾ ਹੈਗਾ ਕਿ ਲਗਾਤਾਰ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਕਹਿ ਲਓ, ਅੰਮ੍ਰਿਤਸਰ ਦੇ ਵਿੱਚ ਕਾਫੀ ਨੌਜਵਾਨ ਜਿਹੜੇ ਸਵੀਗੀ ਦੇ ਉੱਤੇ ਜਾਂ zoomato ਤੇ ਰਾਤੀ ਕੰਮ ਕਰਦੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ, ਲੇਕਿਨ ਜਿਹੜੇ ਬਦਮਾਸ਼ ਹੁੰਦੇ ਆ ਉਹਨਾਂ ਦਾ ਰਾਤ ਨੂੰ ਹੀ ਬਦਮਾਸ਼ੀ ਕਰਨ ਨੂੰ ਜਿਹੜਾ ਧਿਆਨ ਨਿਕਲਦਾ ਹੈਗਾ, ਲੁੱਟ ਖੋਹ ਕਰਨ ਨੂੰ ਨਿਕਲਦਾ ਹੈਗਾ ਕਿ ਜਦੋਂ ਇਹਨਾਂ ਲੁਟੇਰਿਆਂ ਨੇ ਸਾਨੂੰ ਖਿਲਾਰ ਕੇ ਲੁੱਟਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਅਸੀਂ ਵੀ ਫਿਰ ਚੱਕ ਤੇ ਫੱਟੇ ਤੇ ਪਾ ਲਿਆ ਲੰਮੇ ਤੇ ਕੀਤੀ ਪੂਰੀ ਰੱਜ ਕੇ ਸੇਵਾ, ਤੇ ਹੁਣ ਹੋ ਗਿਆ ਉੱਥੇ ਹੰਗਾਮਾ, ਫੜਾ ਤੇ ਪੁਲਿਸ ਦੇ ਹਵਾਲੇ। ਆਓ ਸੁਣਦੇ ਹਾਂ ਕੀ ਕਹਿ ਰਹੇ ਨੌਜਵਾਨ ਦੇ ਨਾਲ ਨਾਲ ਪੁਲਿਸ ਦੇ ਵੱਡੇ ਅਧਿਕਾਰੀ।
ਤੇ ਨਹਿਰ ਤੇ ਦੁੱਗਰੀ ਤੇ ਆਟੋ ਵਾਲੇ ਨਾਲ ਲੁੱਟ ਖੋਹ ਹੋਈ ਹੈ ਜੀ। ਉਹਦੀ ਵਿਚਾਰੇ ਦੀ ਬਾਂਹ ਵੱਢੀ ਗਈ, ਗਰੀਬ ਬੰਦਾ ਜੀ। ਅਸੀਂ ਵੀ ਸਵਿਗੀ ਚਲਾਉਂਦੇ ਹਾਂ ਜੀ, ਠੀਕ ਆ। ਅਸੀਂ ਆ ਕੇ ਮੌਕੇ ਤੇ ਫੜਿਆ, ਫੜਨ ਤੋਂ ਬਾਅਦ ਬਾਕੀ ਭੱਜ ਗਈ, ਤਿੰਨ ਜਣੇ ਹੱਥ ਆ ਗਏ। ਪੁਲਿਸ ਅੱਧੇ ਘੰਟੇ ਬਾਅਦ ਆਈ, ਠੀਕ ਹੈ ਜੀ। ਉਹਦਾ ਵਿਚਾਰੇ ਦੀ ਸਾਰਾ ਹੱਥ ਵੱਢਤਾ। ਤਿੰਨ ਤੋਂ ਪੰਜ ਛੇ ਜਾਣੇ ਸੀਗੇ, ਠੀਕ ਹੈ ਜੀ, ਪੰਜ ਛੇ ਜਾਣੇ ਸੀਗੇ।
ਤੇ ਭਾਈ ਲੋਕਾਂ ਨੇ ਕੁੱਟਿਆ ਵੀ ਹੈਗਾ।
ਅੱਧੇ ਘੰਟੇ ਬਾਅਦ ਪੁਲਿਸ ਇੱਥੇ ਆਈ ਆ, ਹਥਿਆਰ ਵੀ ਨਹੀਂ ਲੈ ਕੇ ਗਈ ਜੀ, ਠੀਕ ਹੈ ਜੀ।
ਤਿੰਨ ਭੱਜ ਗਏ, ਤਿੰਨ ਫੜੇ ਗਏ।
ਹਾਂਜੀ, ਤਿੰਨ ਭੱਜ ਗਏ ਸੀਗੇ ਜੀ, ਤਿੰਨ ਫੜੇ ਗਏ ਆ।
ਬੋਲੋ।
ਪੁਲਿਸ ਵਾਲੇ ਵੀ ਤਿੰਨਾਂ ਨੂੰ ਛੱਡ ਗਏ ਜੀ। ਉਹ ਪਤਾ ਨਹੀਂ ਕਿੱਧਰ ਗਏ, ਕਿੱਧਰ ਨਹੀਂ ਗਏ ਗੇ।
ਅਹ ਮੁਲਾਜ਼ਮ
ਭਾਈ ਇੱਥੇ ਰੋਜ਼ ਦਾ ਕੰਮ ਹੈਗਾ, ਅੱਜ ਦਾ ਨਹੀਂ ਹੈਗਾ ਵਾ। ਭਾਈ ਰੋਜ਼ ਡੇਲੀ ਇੱਥੇ ਨਹਿਰ ਤੇ ਕੋਈ ਨਾ ਕੋਈ ਖੋਬਾਜੀ ਹੁੰਦੀ ਰਹਿੰਦੀ ਆ। ਅਸੀਂ ਸਾਰੇ ਵੀਰ ਰਾਤੀ ਘੁੰਮਦੇ ਰਹਿੰਦੇ ਆ, ਲੋਕੀ zoomato ਵਾਲੇ ਕੰਮ ਕਰਦੇ ਹੈਗੇ ਆ। ਅਸੀਂ ਰਾਤੀ ਕੁਝ ਖਾਣ ਪੀਣ ਜਾਂਦੇ ਇੱਥੇ ਕਿਤੇ ਵੀ ਸਾਨੂੰ ਸੇਫਟੀ ਫੀਲ ਨਹੀਂ ਹੁੰਦੀ ਇੱਥੇ ਨਹਿਰ ਤੇ ਬਿਲਕੁਲ ਵੀ।
ਹੁਣ ਮੌਕੇ ਤੇ ਪਹੁੰਚੀ ਪੁਲਿਸ ਪਹੁੰਚੀ ਆ?
ਭਾਈ ਬਿਲਕੁਲ ਨਹੀਂ ਪਹੁੰਚੀ, ਅੱਧੇ ਘੰਟੇ ਬਾਅਦ ਪੁਲਿਸ ਆਈ ਹੈ ਤੇ ਉਹਨਾਂ ਦੀ ਕਿਰਪਾਨ ਵੀ ਇੱਥੇ ਛੱਡ ਗਈ ਹੋਈ ਹੈ, ਬਲਕਿ ਉਹਨਾਂ ਨੂੰ ਲੈ ਕੇ ਜਾਣ ਦਾ ਫਰਜ਼ ਬਣਦਾ ਉਹਨਾਂ ਦਾ।
ਕਿੰਨੇ ਕੇ ਹਥਿਆਰ ਸੀ ਉਹਨਾਂ ਦੇ ਕੋਲੇ?
ਭਾਈ ਉਹਨਾਂ ਕੋਲ ਦੋ ਤਿੰਨ ਸੀਗੇ, ਹੁਣ ਬਾਈਕ ਤੇ ਹੋਰ ਵੀ ਮੁੰਡੇ ਸੀ, ਉਹ ਤਾਂ ਨਿਕਲ ਕੇ ਭੱਜ ਗਏ ਆਪਣਾ ਪਿੱਛੇ ਸੀ ਜਿਹੜੇ, ਤਿੰਨ ਅਸੀਂ ਫੜ ਲਏ ਗਏ, ਤਿੰਨਾਂ ਨੂੰ ਫੜ ਕੇ ਅਸੀਂ ਕੁੱਟਿਆ ਵਾ ਫੜ ਕੇ। ਮੁੜ ਕੇ ਪੁਲਿਸ ਅੱਧੇ ਘੰਟੇ ਬਾਅਦ ਆਈ ਆ। ਉਹਨਾਂ ਦਾ ਫਰਜ਼ ਬਣਦਾ ਕਿ ਕਿਰਪਾਨ ਲੈ ਕੇ ਜਾਣ, ਉਹਨਾਂ ਤੇ ਕੋਈ ਕਾਰਵਾਈ ਕਰਨ।
ਤੁਸੀਂ ਕਿਹਾ ਸੀ ਲੈ ਕੇ ਜਾਓ ਹਥਿਆਰ ਇਹਨਾਂ ਦੇ?
ਭਾਈ ਬਿਲਕੁਲ ਕਿਹਾ, ਉਹਨਾਂ ਨੂੰ ਆਪ ਨੂੰ ਸਮਝ ਆ ਗਈ ਕਿ ਹਾਂ ਬਰਾਮਦ ਹੋਈ ਹੈ ਤੇ ਲੈ ਕੇ ਜਾਣੀ ਬਣਦੀ ਉਹਨਾਂ ਦੀ, ਕੱਲ੍ਹ ਨੂੰ ਉਹਨਾਂ ਦੀ ਕਾਰਵਾਈ ਨਹੀਂ ਕਰਨਗੇ।
ਇਹ ਦੁੱਗਰੀ ਨਹਿਰ ਦੇ ਉਰਲੇ ਪਾਸੇ ਮਾਡਲ ਟਾਊਨ ਦੀ ਲਾਈਟਾਂ ਦਾ ਮਾਮਲਾ ਜੀ।
ਜੀ।
ਹਾਂਜੀ।
ਤੇ ਕੀ ਹੋਇਆ ਕੀ ਸੀ ਜੀ?
ਆਟੋ ਵਾਲਾ ਜਾ ਰਿਹਾ ਸੀ, ਤਿੰਨ ਜਿਹੜੇ ਹੈਗੇ ਸੀ ਮੋਟਰਸਾਈਕਲ ਵਾਲੇ ਸਾਥ ਲਈ ਬੈਠੇ ਸੀ।
ਤੇ ਇਹਨਾਂ ਕੋਲ ਤੇਜ਼ਧਾਰ ਹਥਿਆਰ ਵੀ ਕਹਿੰਦੇ ਸੀਗੇ, ਤੇ ਕੋਈ ਬਾਂਹ ਵੀ ਵੱਢੀ ਗਈ ਆਟੋ ਵਾਲੇ ਦੀ?
ਤੇਜ਼ ਤੇਜ਼ ਹਥਿਆਰ ਫੜਿਆ, ਦਾਅ ਵੀ ਫੜਿਆ, ਬਾਂਹ ਵੀ ਵੱਢੀ ਗਈ ਮੁੰਡੇ ਦੀ।
ਤੇ ਕਿੰਨੇ ਤੋਂ ਇਹ ਕਹਿੰਦੇ ਨੌ- ਨੌਜਵਾਨ ਹੋਰ ਵੀ ਸੀਗੇ ਇਹਨਾਂ ਦੇ ਨਾਲ,
ਹਾਂਜੀ, ਉਹ ਚੱਲ ਰਿਹਾ, ਡਿਊਟੀ ਅਫਸਰ ਕਰ ਰਹੇ ਜੀ, ਭੱਜ ਵੀ ਰਿਹਾ ਇੱਕ ਅੱਧਾ।
ਤੇ ਭੱਜ ਵੀ ਗਏ ਕੋਈ? ਅੱਛਾ ਜੀ, ਤੇ ਕਿੰਨੇ ਨੌਜਵਾਨ ਕਾਬੂ ਕੀਤੇ ਹੁਣ ਜੀ?
ਤਿੰਨ ਕਰੇ ਆ ਜੀ।
ਤਿੰਨ ਘਰੇ। ਕੀ ਹਥਿਆਰ ਕਿਹੜੇ ਬਰਾਮਦ ਕੀਤੇ ਗਏ?
ਇਹਨਾਂ ਕੋਲੋਂ ਬਾਰੂ ਹਥਿਆਰ ਫੜਿਆ ਜੀ।
ਅੱਛਾ ਜੀ, ਤੇ ਸਰ ਕਿੰਨ ਅਹ ਆਟੋ ਵਾਲੇ ਦੀ ਜਿਹੜੀ ਬਾਂਹ ਵੱਢੀ ਗਈ ਹੈ ਜਾਂ ਹੋਰ ਵੀ ਕਿੰਨੇ ਦੀ ਲੁੱਟ ਖੋਹ ਕੀਤੀ ਹੈ?
ਹਾਂਜੀ, ਸਾਰਾ ਤਫਤੀਸ਼ ਚੱਲੂਗੀ ਫਿਰ ਬਸ।
ਕੀ ਇਹ ਲੁੱਟ ਖੋਹ ਕਰਨ ਦੇ ਆਦੀ ਨੇ?
ਉਹਦੇ ਆਦੀ।
ਤੇ ਨਸ਼ਾ ਨੁਸ਼ਾ ਵੀ ਕੀਤਾ ਲੱਗਦਾ ਜੀ?
ਇਹ ਸਾਰੀ ਰਿਪੋਰਟ ਆਊਗੀ, ਮੈਡੀਕਲ ਕਰਾਂਗੇ ਸਾਰਾ।
ਸਰ, ਨੌ- ਨੌਜਵਾਨ ਕਿੰਨੇ ਸੀ ਟੋਟਲ?
ਟੋਟਲ ਨੌਜਵਾਨ ਇਹ ਫੜੇ ਤਿੰਨ ਆ, ਦੋ ਮੌਕੇ ਤੋਂ।